ਜਿਹੜਾ 11 12 ਸਤੰਬਰ ਤੋਂ ਲੈ ਕੇ 15 ਸਤੰਬਰ ਦੇ ਵਿਚਕਾਰ ਮੀਂਹ ਦੀ ਸੰਭਾਵਨਾ, ਭਾਰੀ ਤੋਂ ਭਾਰੀ ਮੀਂਹ ਦੀ ਸੰਭਾਵਨਾ ਪੰਜਾਬ 'ਚ ਜਤਾਈ ਜਾ ਰਹੀ ਆ, ਐਦਾਂ ਦੀ ਕੋਈ ਵੀ ਸੰਭਾਵਨਾ ਹਾਲ ਫਿਲਹਾਲ ਨਹੀਂ ਦਿਖ ਰਹੀ ਸਾਨੂੰ।
ਜਿਵੇਂ ਹੁਣ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਗੱਲਾਂ ਕਿ ਭਾਈ ਫਿਲਹਾਲ ਤਾਂ ਮੀਂਹ ਚਲੋ ਨਹੀਂ ਪੈ ਰਹੇ, ਪਰ 11 ਤੋਂ 15 ਵਿੱਚ ਬੜੇ ਜ਼ਿਆਦਾ ਮੀਂਹ ਪੈਣੇ ਆ, ਹੜ੍ਹ ਦੁਬਾਰਾ ਆ ਸਕਦੇ। ਕੀ ਆਉਣੇ ਦੁਬਾਰਾ ਹੜ੍ਹ ਬਈ ਆ ਦਿਨਾਂ 'ਚ?
ਨਹੀਂ ਜੀ, ਆਪਾਂ 11 ਤੋਂ 15 ਸਤੰਬਰ ਦੀ ਗੱਲ ਕਰਦੇ ਹਾਂ, 11 ਵੀ ਲੰਘ ਚੁੱਕਿਆ, ਅੱਜ 12 ਸਤੰਬਰ ਆ। ਪੰਜਾਬ ਹਿਮਾਚਲ ਵਿੱਚ ਇਸ ਟਾਈਮ ਕੋਈ ਵੀ ਮੀਂਹ ਦੀ ਕਾਰਵਾਈ ਨਹੀਂ ਹੈਗੀ ਗੀ। ਮਤਲਬ ਕਿ ਹੁਣ ਵੀ ਅਫਵਾਹਾਂ ਦੇ ਸਕਰੀਨਸ਼ਾਟ ਫੈਲ ਰਹੇ ਨੇ ਨਾ, ਵੀ ਚੈਨਲਾਂ ਦੇ ਸਕਰੀਨਸ਼ਾਟ ਸਾਨੂੰ ਭੇਜ ਰਹੇ ਨੇ ਲੋਕ, ਬਾਈ ਇਹ ਕੀ ਆ, ਸੱਚ ਆ ਵੀ ਹੁਣ ਵੀ ਦੁਬਾਰੇ ਭਾਰੀ ਮੀਂਹ ਪਊਗਾ ਇੰਨਾ?
ਹਾਂ,
ਅਸੀਂ ਉਹਨਾਂ ਨੂੰ ਇਹੀ ਗੱਲ ਕਹਿ ਰਹੇ ਹਾਂ ਵੀ ਤਾਂ ਹੀ ਅਸੀਂ ਇੱਕ ਜਿਹੜਾ ਆਪ ਦਾ ਅਫੀਸ਼ੀਅਲ ਅਪਡੇਟ ਦਿੱਤਾ ਸੀ ਰਾਤ ਵੀ, ਵੀ ਇਦਾਂ ਦੀ ਕੋਈ ਸੰਭਾਵਨਾ ਨਹੀਂ ਹੈਗੀ। ਮੀਂਹ ਦਾ ਸੀਜ਼ਨ ਚੱਲ ਰਿਹਾ, ਮੀਂਹ ਦੀ ਰੁੱਤ ਚੱਲ ਰਹੀ ਆ, ਮੀਂਹ ਪੈ ਸਕਦਾ, ਲਿਮਟਿਡ ਇਲਾਕਿਆਂ 'ਚ ਪੈ ਸਕਦਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਮੀਂਹ ਨਹੀਂ ਪਊਗਾ। ਮੀਂਹ ਥੋੜ੍ਹੇ ਬਹੁਤ ਖੇਤਰਾਂ 'ਚ ਪੈ ਸਕਦਾ, ਪਰ ਉੱਦਾਂ ਜਿੱਦਾਂ ਇਹ ਭਾਰੀ ਤੋਂ ਭਾਰੀ ਮੀਂਹ ਦੇ ਅਲਰਟ ਜਾਰੀ ਹੋ ਰਿਹਾ, ਇਦਾਂ ਦੀ ਕੋਈ ਸੰਭਾਵਨਾ ਨਹੀਂ ਹੈਗੀ।
ਮਤਲਬ ਲਗਾਤਾਰ ਧੁੱਪਾਂ ਲੱਗ ਰਹੀਆਂ ਨੇ, ਰਾਹਤ ਦੀ ਖਬਰ ਆ ਉਹਨਾਂ ਲੋਕਾਂ ਲਈ ਜਿਹੜੇ ਮਤਲਬ ਡੁੱਬੇ ਹੋਏ ਆ ਕਿ ਪਾਣੀ ਘਟ ਰਿਹਾ, ਸੁੱਕ ਰਿਹਾ, ਇਸੇ ਤਰ੍ਹਾਂ ਚੱਲੂਗਾ ਹੁਣ?
ਬਿਲਕੁਲ ਜੀ, ਹੁਣ ਡੈਮਾਂ ਤੋਂ ਬਾਅਦ ਡੈਮਾਂ ਦਾ ਲੈਵਲ ਵੀ ਘਟਣਾ ਸ਼ੁਰੂ ਹੋਇਆ ਥੋੜ੍ਹਾ ਥੋੜ੍ਹਾ ਕਰਕੇ। ਘੱਗਰ ਦੇ ਵਿੱਚ ਵੀ ਪਾਣੀ ਹੁਣ ਜਿਹੜੀ ਅੱਜ ਖਬਰ ਆਈ ਹੈ ਵੀ ਥੋੜ੍ਹਾ ਥੋੜ੍ਹਾ ਪਿੱਛੇ ਤੋਂ ਹੁਣ ਘਟਣਾ ਸ਼ੁਰੂ ਹੋ ਚੁੱਕਿਆ ਹੈਗਾ, ਅਤੇ ਸਤਲੁਜ ਵਿੱਚ ਵੀ ਪਾਣੀ ਘਟਿਆ ਹੈਗਾ। ਗਾਹਾਂ ਹਰੀਕੇ ਹੈੱਡ 'ਤੇ ਵੀ ਜਿਹੜਾ ਪਾਣੀ ਦਾ ਲੈਵਲ ਆ ਉਹ ਕਾਫੀ ਹੱਦ ਤੱਕ ਘਟਿਆ ਹੈਗਾ।
ਪਰ ਉਹਨਾਂ ਦੇ ਕਾਰਨ ਕੀ ਆ ਵੀ ਜਿਹੜੇ ਇੰਨੇ ਭਾਰੀ ਮੀਂਹ ਪੈ ਰਿਹਾ, ਇੰਨਾ ਨੁਕਸਾਨ ਹੋ ਰਿਹਾ ਲੋਕਾਂ ਦਾ?
ਉਹਦੇ ਕਾਰਨ ਇਹ ਨੇ ਜੀ, ਮਤਲਬ ਕਿ ਲੋ ਪ੍ਰੈਸ਼ਰ ਮੌਨਸੂਨ ਸੀਜ਼ਨ ਵਿੱਚ ਜ਼ਿਆਦਾ ਬਣਦੇ ਹੁੰਦੇ ਨੇ। ਹਿੰਦ ਮਹਾਂਸਾਗਰ ਦੇ ਟੈਂਪਰੇਚਰ ਸਮੁੰਦਰੀ ਸਤ੍ਹਾ 'ਤੇ ਜ਼ਿਆਦਾ ਸੀਗੇ, ਜਿਹਦਾ ਕਰਕੇ ਜਿਹੜੇ ਬੰਗਾਲ ਦੀ ਖਾੜੀ ਤੋਂ ਲੋ ਪ੍ਰੈਸ਼ਰ ਘੱਟ ਦਬਾਅ ਦੇ ਖੇਤਰ ਉੱਠਦੇ ਸੀ, ਉਹ ਸਿੱਧੇ ਮੈਦਾਨੀ ਖੇਤਰਾਂ ਵੱਲ ਨੂੰ ਵੱਧਦੇ ਸੀ। ਲਗਾਤਾਰ back to back low pressure area ਬਣਦੇ ਰਹੇ, ਖਾਸ ਕਰਕੇ ਅਗਸਤ ਮਹੀਨੇ ਜਿਹੜੇ 2-3 ਘੱਟ ਦਬਾਅ ਦੇ ਖੇਤਰ ਸਿੱਧੇ ਤੌਰ 'ਤੇ ਪੰਜਾਬ ਨੂੰ ਭਾਰੀ ਤੋਂ ਭਾਰੀ ਮੀਂਹਾਂ ਨਾਲ ਪ੍ਰਭਾਵਿਤ ਕਰਕੇ ਗਏ। ਉਹਦਾ ਕਰਕੇ
ਇਸ ਵਾਰ ਬਈ ਆਹ ਮੌਨਸੂਨ 'ਚ ਕਿੰਨਾ ਮੀਂਹ ਪੈ ਚੁੱਕਿਆ, ਮਤਲਬ ਆਮ ਨਾਲੋਂ ਵੱਧ ਕਿੰਨਾ ਪੈ ਚੁੱਕਿਆ?
ਹੁਣ ਤੱਕ ਜੀ 600 ਮਿਲੀਮੀਟਰ ਤੋਂ ਪਲੱਸ ਮੀਂਹ ਪੈ ਚੁੱਕਿਆ ਹੈਗਾ। ਮਤਲਬ ਕਿ ਆਮ ਤੌਰ 'ਤੇ 430 ਮਿਲੀਮੀਟਰ ਹੁਣ ਤੱਕ ਮੀਂਹ ਪੈਣੇ ਚਾਹੀਦੇ ਸੀਗੇ, ਜਦ ਕਿ 600 ਦੇ ਕਰੀਬ ਪੈ ਚੁੱਕਿਆ, ਮਤਲਬ ਕਿ 40-50% ਮੀਂਹ ਇਸ ਵਾਰ ਜ਼ਿਆਦਾ ਪੈ ਚੁੱਕੇ ਨੇ। ਹੁਣ ਆਪਣੇ ਗਿਣਤੀ ਦੇ ਵਿੱਚ 25-30 ਵੈਦਰ ਸਟੇਸ਼ਨ ਨੇ ਜਿਹੜੇ ਰੀਅਲ ਟਾਈਮ ਡਾਟਾ ਪ੍ਰੋਵਾਈਡ ਕਰਾਉਂਦੇ ਨੇ ਸਰਕਾਰੀ ਏਜੰਸੀ ਦੇ, ਉਹਨਾਂ ਵਿੱਚੋਂ ਸਾਰੇ 5-7 ਚੱਲਦੇ ਨੇ, ਬਾਕੀ ਕੋਈ ਖਰਾਬ ਹੋਇਆ ਪਿਆ, ਕੋਈ ਕੁਛ ਹੋਇਆ ਪਿਆ, ਬੰਦ ਹੋਏ ਪਏ ਨੇ, ਕਿਸੇ ਦੀ ਰਿਪੇਅਰ ਨਹੀਂ ਕਰਾਈ ਜਾ ਰਹੀ। ਜਿਹੜੇ 5-7 ਚੱਲਦੇ ਸੀਗੇ ਉਹ ਵੀ ਸਰਕਾਰੀ ਏਜੰਸੀ IMD ਨੇ ਬੰਦ ਕਰ ਦਿੱਤੇ। ਹੁਣ ਅਸੀਂ ਆਪਦੇ ਮੌਸਮ ਵਾਲੇ ਯੰਤਰ AWS ਲਾਏ ਨੇ ਦੋ, ਮੈਂ ਆਲਰੇਡੀ ਲਾ ਚੁੱਕਿਆ ਗਾ, ਅਤੇ ਆਉਣ ਵਾਲੇ ਟਾਈਮ ਵਿੱਚ ਇਹਨਾਂ ਨੂੰ ਹੋਰ ਵਧਾਵਾਂਗੇ ਤਾਂ ਜੋ ਆਪਾਂ ਨੂੰ ਜਿਹੜੀ ਮੌਸਮ ਦੀ ਐਕੂਰੇਸੀ ਹੋਰ ਵਧਾਈ ਜਾ ਸਕੇ।
ਤੇ ਜਿਵੇਂ ਇਹ ਬਈ ਜਿਹੜਾ ਬੱਦਲ ਫਟਦਾ ਉਹਦਾ ਕਾਰਨ ਕੀ ਹੁੰਦਾ?
ਬੱਦਲ ਫਟਣ ਦਾ ਕਾਰਨ ਤਾਂ ਕੋਈ ਖਾਸ ਨਹੀਂ ਹੈਗਾ ਗਾ। ਬੱਦਲ ਜਿੱਥੇ ਮੋਇਸਚਰ ਜ਼ਿਆਦਾ ਇਕੱਠਾ ਹੋ ਜਾਂਦਾ, ਉੱਥੇ ਜਦੋਂ ਇੱਕ ਘੰਟੇ ਦੇ ਵਿੱਚ 100 ਮਿਲੀਮੀਟਰ ਤੋਂ ਜ਼ਿਆਦਾ ਮੀਂਹ ਪੈਂਦਾ, ਉਹਨੂੰ ਆਪਾਂ ਕਲਾਊਡ ਬਰਸਟ ਜਾਂ ਬੱਦਲ ਫਟਣਾ ਕਹਿੰਦੇ ਆ। ਪਰ ਥੋੜ੍ਹਾ ਜਿਹਾ ਸੋਸ਼ਲ ਮੀਡੀਆ 'ਤੇ ਉਹ ਚੀਜ਼ ਨੂੰ ਵਾਈਡ ਵਧਾ ਕੇ ਦਿਖਾਇਆ ਜਾਂਦਾ ਹੈਗਾ, ਹੈ ਨਾ, ਵੀ ਬੱਦਲ ਪਤਾ ਨਹੀਂ ਅਸਮਾਨ ਤੋਂ ਧਰਤੀ 'ਤੇ ਇੱਦਾਂ ਹੀ ਡਿੱਗ ਪੈਂਦਾ ਹੈਗਾ।
ਇਹ ਨਹੀਂ ਹੈਗਾ ਵੀ ਐਤਕੀ ਮੀਂਹ ਜ਼ਿਆਦਾ ਪੈ ਗਿਆ ਤਾਂ ਕਲਾਈਮੇਟ ਚੇਂਜ ਹੋ ਗਿਆ।
ਹਾਂ
ਕਲਾਈਮੇਟ ਚੇਂਜ ਇੱਕ ਸਾਲ ਦੇ ਵਿੱਚ ਜੇ ਕੋਈ ਵਰਤਾਰਾ ਵਾਪਰਿਆ, ਉਹਦੇ ਨਾਲ ਕਲਾਈਮੇਟ ਚੇਂਜ ਨਹੀਂ ਹੁੰਦਾ। ਕਲਾਈਮੇਟ ਚੇਂਜ ਹੁੰਦਾ ਜਦੋਂ ਇੱਕੋ ਟਰੈਂਡ, ਜਿਹੜੇ ਟੈਂਪਰੇਚਰ ਨੇ, ਮਤਲਬ ਕਿ ਗਰਮੀ ਆਉਂਦੀ ਹੈ ਜਿਹੜੀ, ਉਹ ਲਗਾਤਾਰ ਵੱਧਦੇ ਜਾਣ ਕਈ ਸਾਲ, ਲਗਭਗ 15-20 ਸਾਲ, ਹੈ ਨਾ, ਉਹਨੂੰ ਆਪਾਂ ਕਲਾਈਮੇਟ ਚੇਂਜ ਕਹਿੰਦੇ ਹੈਗੇ।
ਜੀ,
ਜੇ ਹੁਣ ਇਹੀ ਮੀਂਹ ਨੇ ਜਿਹੜੇ ਅਗਲੇ 10-15 ਸਾਲ ਕੰਟੀਨਿਊ ਇੱਕ ਦੋ ਸਾਲ ਛੱਡ ਕੇ ਪੈਂਦੇ ਨੇ, ਤਾਂ ਆਪਾਂ ਇਹਨੂੰ ਕਲਾਈਮੇਟ ਚੇਂਜ ਕਹਾਂਗੇ।
ਇਹ ਕਹਾਂਗੇ ਆਪਾਂ।
ਹਾਂ, ਕਲਾਈਮੇਟ ਚੇਂਜ ਇਹ ਨਹੀਂ ਹੁੰਦਾ ਵੀ ਇੱਕ ਵਾਰੀ ਮੀਂਹ ਪੈ ਗਿਆ ਆਪਾਂ ਹੁਣ ਕਲਾਈਮੇਟ ਚੇਂਜ ਕਹਿ ਦਿਆਂਗੇ ਇਹਨੂੰ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਦੇ ਵਿੱਚ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਹੜ੍ਹ ਆਏ ਹੋਏ ਨੇ। ਇਸ ਵਾਰ ਬੜੇ ਲੋਕ ਕਹਿ ਰਹੇ ਕਿ ਗਲਤੀਆਂ ਸਰਕਾਰਾਂ ਦੀਆਂ ਵੀ ਨੇ, ਪਰ ਨਾਲ ਹੀ ਕਹਿੰਦੇ ਕਿ ਮੌਸਮ ਨੇ ਬੜੀ ਕਰੋਪੀ ਦਿਖਾਈ ਹੈ, ਬੜੇ ਜ਼ਿਆਦਾ ਮੀਂਹ ਪਏ ਨੇ। ਤਾਂ ਹੁਣ ਇੱਕ ਵਾਰ ਫਿਲਹਾਲ ਲਗਾਤਾਰ ਧੁੱਪਾਂ ਲੱਗ ਰਹੀਆਂ ਨੇ, ਪਾਣੀ ਹੈ ਜਿਹੜਾ ਉਹ ਹੁਣ ਪਛਾਣ ਨੂੰ ਹਟ ਰਿਹਾ, ਪਾਣੀ ਪਿੰਡਾਂ ਵਿੱਚ ਸੁੱਕਣਾ ਸ਼ੁਰੂ ਹੋ ਗਿਆ। ਪਰ ਸੋਸ਼ਲ ਮੀਡੀਆ ਉੱਤੇ ਹੁਣ ਲਗਾਤਾਰ ਇਹ ਖਬਰਾਂ ਚੱਲ ਰਹੀਆਂ ਨੇ ਕਿ ਮੌਸਮ ਦੁਬਾਰਾ ਭਿਆਨਕ ਹੋ ਸਕਦਾ ਆ, ਮੀਂਹ ਦੁਬਾਰਾ ਫੇਰ ਉਸੇ ਤਰੀਕੇ ਨਾਲ ਆ ਸਕਦੇ ਨੇ ਤੇ ਹੜ੍ਹ ਜਿਹੜੇ ਨੇ ਸਥਿਤੀ ਹੈ ਉਹ ਦੁਬਾਰਾ ਬਣ ਸਕਦੀ ਹੈ। ਇਹ ਸਾਰੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਵੈਦਰ ਐਕਸਪਰਟ ਬਲਜਿੰਦਰ ਮਾਨ ਬੱਲੋ ਨੇ, ਪੂਰਾ ਸਟੱਡੀ ਕਰਦੇ ਨੇ, ਜਾਣਕਾਰੀ ਲੈਂਦੇ ਹਾਂ ਕਿ ਵਾਕਿਆ ਦੇ ਵਿੱਚ ਦੁਬਾਰਾ ਪੰਜਾਬ ਦੇ ਵਿੱਚ ਹੜ੍ਹ ਆਉਣ ਵਾਲੇ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਬਾਈ, ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਜੀ?
ਬਈ? ਸਤਿ ਸ਼੍ਰੀ ਅਕਾਲ, ਧੰਨਵਾਦ ਜੀ।
ਬਾਈ, ਜਿਵੇਂ ਆਪਾਂ ਦੇਖਿਆ ਕਿ ਹੜ੍ਹ ਇਸ ਵਾਰ ਬੜੇ ਭਿਆਨਕ ਆਏ ਆ, ਕਹਿੰਦੇ ਪਹਿਲਾਂ ਤਾਂ ਉਹਦਾ ਕਾਰਨ ਕੀ ਬਣਿਆ ਇਸ ਵਾਰ ਦਾ, ਜੋ ਇੰਨਾ ਪਾਣੀ ਇੰਨਾ ਉੱਪਰੋਂ ਆਇਆ, ਪਿੰਡਾਂ ਦੇ ਪਿੰਡ ਡੁੱਬ ਗਏ ਆ, ਇਹਦਾ ਕਾਰਨ ਕੀ ਬਣਿਆ?
ਹੂੰ ਹੂੰ ਇਹਦੇ ਕਾਰਨ ਜੀ ਆਪਾਂ 18 ਜੂਨ 2025 ਨੂੰ ਹੀ ਮੌਨਸੂਨ ਦਾ ਫੋਰਕਾਸਟ ਜਾਰੀ ਕੀਤਾ ਸੀ ਅਫੀਸ਼ੀਅਲੀ, ਜਿਹਦੇ 'ਚ ਕਿਹਾ ਸੀ ਵੀ ਜਿਹੜੇ ਮੌਨਸੂਨ ਦੇ ਮੀਂਹ ਨੇ ਐਤਕੀ ਆਮ ਨਾਲੋਂ ਜ਼ਿਆਦਾ ਪੈ ਸਕਦੇ ਨੇ ਤੇ ਹੜ੍ਹਾਂ ਦੀ ਸਥਿਤੀ ਵੀ ਐਤਕੀ 5-7 ਜ਼ਿਲ੍ਹਿਆਂ ਵਿੱਚ ਬਣਦੀ ਦਿਖਾਈ ਦੇ ਸਕਦੀ ਹੈ।
ਹੂੰ
ਬਿਲਕੁਲ ਉੱਦਾਂ ਦਾ ਵਾਪਰਿਆ, ਹਨਾ।
ਜੀ
ਇਹ ਅਸੀਂ ਕੋਈ ਬਾਬੇ ਤਾਂ ਹੈ ਨਹੀਂਗੇ ਵੀ ਅਸੀਂ ਇੱਦਾਂ ਦੱਸ ਦਿਆਂਗੇ, ਹਨਾ, ਕਿਸੇ ਦੇ ਕੋਈ ਉਹ ਨਹੀਂ ਹੁੰਦਾ ਗਾ।
ਹਾਂ ਹੂੰ
ਇਹ ਆਪਾਂ ਸਾਰੀ ਫੈਕਟ ਬੇਸਡ ਤੱਥਾਂ ਦੇ ਆਧਾਰ 'ਤੇ ਗੱਲ ਕਰਦੇ ਹੁੰਦੇ ਹੈਗੇ।
ਹੂੰ
ਆਪਾਂ ਉਦੋਂ ਮੌਨਸੂਨ ਦੇ ਅਨੁਮਾਨ ਵਿੱਚ ਇਹ ਗੱਲ ਕਹੀ ਸੀਗੀ ਵੀ ਇਸ ਵਾਰ ਜਿਹੜੇ ਸਮੁੰਦਰੀ ਸਤ੍ਹਾ ਦੇ ਟੈਂਪਰੇਚਰ ਨੇ ਪੈਸੀਫਿਕ ਓਸ਼ਨ ਦੇ, ਪ੍ਰਸ਼ਾਂਤ ਮਹਾਸਾਗਰ ਦੇ, ਉਹ ਨਿਊਟਰਲ ਚੱਲ ਰਹੇ ਨੇ।
ਜੀ
ਮਤਲਬ ਕਿ ਜੇ ਤਾਂ ਜ਼ਿਆਦਾ ਹੋਣ ਫਿਰ ਤਾਂ ਮੀਂਹ ਪੰਜਾਬ ਦੇ ਵਿੱਚ ਘੱਟ ਪੈਂਦੇ, ਇੰਡੀਆ ਵਿੱਚ ਸੋਕੇ ਵਰਗੇ ਹਾਲਾਤ ਪੈ ਜ਼ਿਆਦਾ ਹੋ ਜਾਂਦੇ ਨੇ।
ਹੂੰ ਜੀ
ਜੇ ਟੈਂਪਰੇਚਰ ਜ਼ਿਆਦਾ ਡਾਊਨ ਹੋਣ ਫਿਰ ਹੜ੍ਹ ਦੀ ਸਥਿਤੀ ਬਣਦੀ ਹੈਗੀ।
ਠੀਕ ਹੈ।
ਪਰ ਇਸ ਵਾਰ ਨਿਊਟਰਲ ਕੰਡੀਸ਼ਨ ਸੀਗੀ ਤੇ ਉਹਦੇ ਕਰਕੇ ਵੀ ਜ਼ਿਆਦਾ ਮੀਂਹ ਪੈ ਗਏ, ਕਿਉਂਕਿ ਇੱਕ IOD game changer ਆ, ਹਿੰਦ ਮਹਾਸਾਗਰ ਦੇ ਟੈਂਪਰੇਚਰ ਵੀ ਮਾਇਨੇ ਰੱਖਦੇ ਨੇ, ਉਹ ਪੋਜ਼ੀਟਿਵ ਸੀਗੇ, ਨਿਊਟਰਲ ਐਂਸੋ ਕੰਡੀਸ਼ਨ ਸੀ ਪ੍ਰਸ਼ਾਂਤ ਮਹਾਸਾਗਰ ਦੇ ਵਿੱਚ, ਉਹਦਾ ਕਰਕੇ ਜਿਹੜੇ ਮੀਂਹ ਆਮ ਨਾਲੋਂ ਜ਼ਿਆਦਾ ਦੇਖਣ ਨੂੰ ਮਿਲੇ ਇਸ ਵਾਰ।
ਹੂੰ ਠੀਕ ਹੈ। ਮਤਲਬ ਜਿਹੜਾ ਮੀਂਹਾਂ ਦੇ ਕਾਰਨ ਹੀ ਜਿਹੜਾ ਪਾਣੀ ਆ ਉਹ ਪਹਾੜੀ ਏਰੀਆ ਦੇ ਵਿੱਚ ਬੱਦਲ ਫਟੇ ਆ ਕਈ ਥਾਵਾਂ ਤੇ।
ਹਾਂ,
ਇਹ ਬਈ ਜਿਹੜਾ ਬੱਦਲ ਫਟਦਾ ਉਹਦਾ ਕਾਰਨ ਕੀ ਹੁੰਦਾ?
ਬੱਦਲ ਫਟਣ ਦਾ ਕਾਰਨ ਤਾਂ ਕੋਈ ਖਾਸ ਨਹੀਂ ਹੈਗਾ ਗਾ। ਬੱਦਲ ਜਿੱਥੇ ਮੋਇਸਚਰ ਜ਼ਿਆਦਾ ਇਕੱਠਾ ਹੋ ਜਾਂਦਾ, ਉੱਥੇ ਜਦੋਂ ਇੱਕ ਘੰਟੇ ਦੇ ਵਿੱਚ 100 ਮਿਲੀਮੀਟਰ ਤੋਂ ਜ਼ਿਆਦਾ ਮੀਂਹ ਪੈਂਦਾ, ਉਹਨੂੰ ਆਪਾਂ ਕਲਾਊਡ ਬਰਸਟ ਜਾਂ ਬੱਦਲ ਫਟਣਾ ਕਹਿੰਦੇ ਆ।
ਹੂੰ ਠੀਕ ਹੈ।
ਪਰ ਥੋੜ੍ਹਾ ਜਿਹਾ ਸੋਸ਼ਲ ਮੀਡੀਆ 'ਤੇ ਉਹ ਚੀਜ਼ ਨੂੰ ਵਾਈਡ ਵਧਾ ਕੇ ਦਿਖਾਇਆ ਜਾਂਦਾ ਹੈਗਾ, ਹੈ ਨਾ, ਵੀ ਬੱਦਲ ਪਤਾ ਨਹੀਂ ਅਸਮਾਨ ਤੋਂ ਧਰਤੀ 'ਤੇ ਇੱਦਾਂ ਹੀ ਡਿੱਗ ਪੈਂਦਾ ਹੈਗਾ।
ਹੂੰ ਹੂੰ
ਜਦੋਂ ਪਹਾੜਾਂ 'ਚ ਇੱਕ ਘੰਟੇ ਵਿੱਚ 100 ਮਿਲੀਮੀਟਰ ਤੋਂ ਜ਼ਿਆਦਾ ਮੀਂਹ ਪੈਂਦਾ ਤਾਂ ਖੱਡਾਂ ਜਿਹੜੀਆਂ ਇੱਕਦਮ ਉਫਾਨ 'ਤੇ ਆ ਜਾਂਦੀਆਂ ਨੇ, ਉਹਦੇ ਨਾਲ ਜਿਹੜਾ ਫਿਰ ਨੁਕਸਾਨ ਹੁੰਦਾ ਹੈਗਾ।
ਹੂੰ ਜੀ
ਅਤੇ ਹੁਣ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਇਹ ਪਹਿਲਾਂ ਹੀ ਅਨੁਮਾਨ ਸੀਗੇ ਮੀਂਹ ਜ਼ਿਆਦਾ ਪੈਣਗੇ ਐਤਕੀ, ਭਾਰੀ ਮੀਂਹ ਪੈਣਗੇ, ਜਿੱਥੇ ਮੈਂ ਅਨੁਮਾਨ ਜਤਾਇਆ ਸੀਗਾ ਵੀ 430 ਮਿਲੀਮੀਟਰ ਆਮ ਤੌਰ 'ਤੇ ਮੀਂਹ ਪੈਂਦੇ ਨੇ ਮੌਨਸੂਨ ਸੀਜ਼ਨ ਵਿੱਚ 1 ਜੂਨ ਤੋਂ 1 ਸਤੰਬਰ ਦੇ ਵਿਚਕਾਰ।
ਜੀ
ਤਾਂ ਇਸ ਵਾਰ ਜਿਹੜੇ ਮੀਂਹ ਨੇ ਉਹ ਸੀਜ਼ਨ ਨੂੰ ਅੰਕੜਾ ਪਾਰ ਕਰ ਚੁੱਕਿਆ ਹੈਗਾ, ਮਤਲਬ ਕਿ 50% ਇਸ ਵਾਰ ਮੀਂਹ ਜਿਹੜੇ ਆਮ ਮੌਨਸੂਨ ਸੀਜ਼ਨ ਵਿੱਚ ਹੁਣ ਤੱਕ ਜ਼ਿਆਦਾ ਪੈ ਚੁੱਕੇ ਨੇ।
ਠੀਕ ਹੈ।
ਹਲੇ ਮੌਨਸੂਨ ਸੀਜ਼ਨ ਜਿਹੜਾ 30 ਸਤੰਬਰ ਤੱਕ ਸਟੇ ਕਰੂਗਾ।
ਹਾਲੇ ਮਤਲਬ 30 ਸਤੰਬਰ ਤੱਕ ਕੁਝ ਵੀ ਹੋ ਸਕਦਾ,
ਹਲੇ ਮਤਲਬ ਕਿ ਚਾਂਸ ਬਣ ਸਕਦੇ ਮੌਨਸੂਨ 'ਚ।
ਮੌਨਸੂਨ ਹੈਗਾ।
ਹਾਂ, ਮੌਨਸੂਨ 'ਚ ਕਿਸੇ ਵੇਲੇ ਵੀ ਚਾਂਸ 5-7 ਦਿਨਾਂ ਵਿੱਚ ਬਣ ਜਾਂਦੇ ਹੁੰਦੇ ਨੇ, ਪਰ ਹਾਲ ਫਿਲਹਾਲ ਜਿਹੜਾ 11-12 ਸਤੰਬਰ ਤੋਂ ਲੈ ਕੇ 15 ਸਤੰਬਰ ਦੇ ਵਿਚਕਾਰ ਮੀਂਹ ਦੀ ਸੰਭਾਵਨਾ, ਭਾਰੀ ਤੋਂ ਭਾਰੀ ਮੀਂਹ ਦੀ ਸੰਭਾਵਨਾ ਪੰਜਾਬ 'ਚ ਜਤਾਈ ਜਾ ਰਹੀ ਆ। ਐਦਾਂ ਦੀ ਕੋਈ ਵੀ ਸੰਭਾਵਨਾ ਹਾਲ ਫਿਲਹਾਲ ਨਹੀਂ ਦਿਖ ਰਹੀ ਸਾਨੂੰ।
ਜਿਵੇਂ ਹੁਣ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਗੱਲਾਂ ਕਿ ਭਾਈ ਫਿਲਹਾਲ ਤਾਂ ਮੀਂਹ ਚਲੋ ਨਹੀਂ ਪੈ ਰਹੇ, ਪਰ 11 ਤੋਂ 15 ਵਿੱਚ ਬੜੇ ਜ਼ਿਆਦਾ ਮੀਂਹ ਪੈਣੇ ਆ, ਹੜ੍ਹ ਦੁਬਾਰਾ ਆ ਸਕਦੇ। ਕੀ ਆਉਣੇ ਦੁਬਾਰਾ ਹੜ੍ਹ ਬਈ ਆ ਦਿਨਾਂ 'ਚ?
ਨਹੀਂ ਜੀ, ਆਪਾਂ ਪਹਿਲ 11 ਤੋਂ 15 ਸਤੰਬਰ ਦੀ ਗੱਲ ਕਰਦੇ ਹਾਂ, 11 ਵੀ ਲੰਘ ਚੁੱਕਿਆ, ਅੱਜ 12 ਸਤੰਬਰ ਆ। ਪੰਜਾਬ ਹਿਮਾਚਲ ਵਿੱਚ ਇਸ ਟਾਈਮ ਕੋਈ ਵੀ ਮੀਂਹ ਦੀ ਕਾਰਵਾਈ ਨਹੀਂ ਹੈਗੀ ਗੀ। ਹਾਲਾਂਕਿ 14-15 ਸਤੰਬਰ ਕਿਤੇ ਕਿਤੇ ਟੁੱਟੀਆਂ ਹੋਈਆਂ ਕਾਰਵਾਈਆਂ ਹਿਮਾਚਲ ਵਿੱਚ ਹੋ ਸਕਦੀਆਂ, ਪਹਾੜੀ ਖੇਤਰਾਂ ਲਈ ਉਹ ਆਮ ਗੱਲ ਆ, ਉੱਥੇ ਹੁੰਦੀਆਂ ਰਹਿੰਦੀਆਂ, ਅਕਸਰ ਹੁੰਦੀਆਂ ਰਹਿੰਦੀਆਂ ਨੇ। 14-15 ਸਤੰਬਰ ਨੂੰ ਉੱਥੇ ਹੋ ਸਕਦੀਆਂ ਕਾਰਵਾਈਆਂ। ਨਾਲ ਲੱਗਦੇ ਪੰਜਾਬ ਦੇ ਜਿਹੜੇ ਹਿਮਾਚਲ ਨਾਲ ਲੱਗਦੇ ਜ਼ਿਲ੍ਹੇ ਨੇ, ਜਿੱਦਾਂ ਹੁਸ਼ਿਆਰਪੁਰ ਆ ਗਿਆ, ਰੋਪੜ, ਚੰਡੀਗੜ੍ਹ, ਮੋਹਾਲੀ ਏਰੀਆ ਆ ਗਿਆ, ਇਹਨਾਂ ਦੇ ਵਿੱਚ ਕਿਤੇ ਕਿਤੇ ਕਾਰਵਾਈਆਂ ਹੋ ਸਕਦੀਆਂ ਨੇ, ਜਦ ਕਿ ਭਾਰੀ ਤੋਂ ਭਾਰੀ ਮੀਂਹ ਵਾਲੀ ਸੰਭਾਵਨਾ ਹਾਲ ਫਿਲਹਾਲ ਨਹੀਂ ਦਿਖ ਰਹੀ ਸਾਨੂੰ।
ਜਿਵੇਂ ਹੁਣ ਮਤਲਬ ਲਗਾਤਾਰ ਧੁੱਪਾਂ ਲੱਗ ਰਹੀਆਂ ਨੇ, ਰਾਹਤ ਦੀ ਖਬਰ ਆ ਉਹਨਾਂ ਲੋਕਾਂ ਲਈ ਜਿਹੜੇ ਮਤਲਬ ਡੁੱਬੇ ਹੋਏ ਆ ਕਿ ਪਾਣੀ ਘਟ ਰਿਹਾ, ਸੁੱਕ ਰਿਹਾ, ਇਸੇ ਤਰ੍ਹਾਂ ਚੱਲੂਗਾ ਹੁਣ?
ਬਿਲਕੁਲ ਜੀ, ਹੁਣ ਡੈਮਾਂ ਤੋਂ ਬਾਅਦ ਡੈਮਾਂ ਦਾ ਲੈਵਲ ਵੀ ਘਟਣਾ ਸ਼ੁਰੂ ਹੋਇਆ ਥੋੜ੍ਹਾ ਥੋੜ੍ਹਾ ਕਰਕੇ।
ਹਾਂ।
ਘੱਗਰ ਦੇ ਵਿੱਚ ਵੀ ਪਾਣੀ ਹੁਣ ਜਿਹੜੀ ਅੱਜ ਖਬਰ ਆਈ ਹੈ ਵੀ ਥੋੜ੍ਹਾ ਥੋੜ੍ਹਾ ਪਿੱਛੇ ਤੋਂ ਹੁਣ ਘਟਣਾ ਸ਼ੁਰੂ ਹੋ ਚੁੱਕਿਆ ਹੈਗਾ, ਅਤੇ ਸਤਲੁਜ ਵਿੱਚ ਵੀ ਪਾਣੀ ਘਟਿਆ ਹੈਗਾ। ਗਾਹਾਂ ਹਰੀਕੇ ਹੈੱਡ 'ਤੇ ਵੀ ਜਿਹੜਾ ਪਾਣੀ ਦਾ ਲੈਵਲ ਆ ਉਹ ਕਾਫੀ ਹੱਦ ਤੱਕ ਘਟਿਆ ਹੈਗਾ।
ਘਟਿਆ ਹੈਗਾ।
ਹਾਂ
ਅੱਛਾ ਬਾਈ, ਇੱਕ ਜਿਵੇਂ ਤੁਸੀਂ ਆਖਿਆ ਕਿ ਮੈਂ ਜੂਨ ਦੇ ਵਿੱਚ ਦੱਸ ਦਿੱਤਾ ਸੀਗਾ, ਤੁਹਾਨੂੰ ਕਦੇ ਕਿਸੇ ਸਰਕਾਰੀ ਏਜੰਸੀ ਨੇ ਜਾਂ ਕਿਸੇ ਅਫਸਰ ਨੇ ਪੁੱਛਿਆ ਜਾਂ ਫੋਨ ਲਾ ਕੇ ਕਿ ਭਾਈ ਆ ਜਾਣਕਾਰੀ ਕਿੱਥੋਂ ਲੈ ਆਇਆ, ਜਾਂ ਉਹਨਾਂ ਨੇ ਕਦੇ ਵਰਤੀ ਹੋਵੇ ਉਹ ਜਾਣਕਾਰੀ, ਮਤਲਬ ਆ ਰੋਕ ਵੀ ਸਕਦੇ ਸੀਗੇ ਕੁਝ?
ਵੇਖੋ ਜੀ, ਜਾਣਕਾਰੀ ਤਾਂ ਸਾਰੇ ਹੀ ਵਰਤਦੇ ਨੇ, ਹੈ ਨਾ, ਦੇਖਦੇ ਵੀ ਨੇ, ਸੁਣਦੇ ਵੀ ਨੇ। ਬਹੁਤ ਸਾਰੇ ਸਿੰਗਰ ਜਾਂ ਹੋਰ ਮਤਲਬ ਕਿ ਖੇਤੀਬਾੜੀ ਸੈਕਟਰ ਹੋ ਗਿਆ, ਕੋਈ ਵੀ ਹੈ ਨਾ ਜਾਣਕਾਰੀ ਲੈਂਦਾ ਗਾ, ਪੁੱਛਦੇ ਵੀ ਨੇ, ਸਵਾਲ ਵੀ ਕਰਦੇ ਨੇ, ਮੈਸੇਜ ਵੀ ਕਰਦੇ ਨੇ, ਬਾਈ ਤੁਸੀਂ ਦੱਸਿਆ ਸੀ ਪਹਿਲਾਂ, ਅਸੀਂ ਤਾਂ ਤੁਹਾਡੀ ਜਾਣਕਾਰੀ ਦੇਖਦੇ ਰਹਿੰਦੇ ਹਾਂ, ਹੈ ਨਾ।
ਜੀ।
ਜਾਂ ਸਾਡੇ ਮਤਲਬ ਕਿ ਹੁਣ ਵੀ ਅਫਵਾਹਾਂ ਦੇ ਸਕਰੀਨਸ਼ਾਟ ਫੈਲ ਰਹੇ ਨੇ ਨਾ, ਵੀ ਚੈਨਲਾਂ ਦੇ ਸਕਰੀਨਸ਼ਾਟ ਸਾਨੂੰ ਭੇਜ ਰਹੇ ਨੇ ਲੋਕ, ਬਾਈ ਇਹ ਕੀ ਆ, ਸੱਚ ਆ ਵੀ ਹੁਣ ਵੀ ਦੁਬਾਰੇ ਭਾਰੀ ਮੀਂਹ ਪਊਗਾ ਇੰਨਾ?
ਹਾਂ।
ਅਸੀਂ ਉਹਨਾਂ ਨੂੰ ਇਹੀ ਗੱਲ ਕਹਿ ਰਹੇ ਹਾਂ ਵੀ ਤਾਂ ਹੀ ਅਸੀਂ ਇੱਕ ਜਿਹੜਾ ਆਪਦਾ ਅਫੀਸ਼ੀਅਲ ਅਪਡੇਟ ਦਿੱਤਾ ਸੀ ਰਾਤ ਵੀ, ਵੀ ਇੱਦਾਂ ਦੀ ਕੋਈ ਸੰਭਾਵਨਾ ਨਹੀਂ ਹੈਗੀ। ਮੀਂਹ ਦਾ ਸੀਜ਼ਨ ਚੱਲ ਰਿਹਾ, ਮੀਂਹ ਦੀ ਰੁੱਤ ਚੱਲ ਰਹੀ ਹੈ, ਮੀਂਹ ਪੈ ਸਕਦਾ, ਲਿਮਟਿਡ ਇਲਾਕਿਆਂ 'ਚ ਪੈ ਸਕਦਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਮੀਂਹ ਨਹੀਂ ਪਊਗਾ। ਮੀਂਹ ਥੋੜ੍ਹੇ ਬਹੁਤ ਖੇਤਰਾਂ 'ਚ ਪੈ ਸਕਦਾ, ਪਰ ਉੱਦਾਂ ਜਿੱਦਾਂ ਇਹ ਭਾਰੀ ਤੋਂ ਭਾਰੀ ਮੀਂਹ ਦੇ ਅਲਰਟ ਜਾਰੀ ਹੋ ਰਿਹਾ, ਇੱਦਾਂ ਦੀ ਕੋਈ ਸੰਭਾਵਨਾ ਨਹੀਂ ਹੈਗੀ।
ਮਤਲਬ ਹੜ੍ਹਾਂ ਵਾਲੀ ਸਥਿਤੀ ਨਹੀਂ ਬਣ ਸਕਦੀ ਹਾਲੇ ਹੁਣ।
ਬਿਲਕੁਲ ਜੀ, ਹਲੇ ਤਾਂ ਨਹੀਂ, ਹਾਲ ਦੀ ਘੜੀ ਹਾਲੇ 8-10 ਦਿਨ ਕੋਈ ਐਡੀ ਸੰਭਾਵਨਾ ਜਾਪ ਰਹੀ ਗੀ। ਹੋ ਸਕਦਾ ਇੱਕ ਅੱਧਾ ਕੋਈ ਮੌਨਸੂਨੀ ਸਿਸਟਮ 20 ਸਤੰਬਰ ਤੋਂ ਬਾਅਦ ਆ ਜਾਵੇ, ਮਤਲਬ ਕਿ ਉਹ ਦੋ ਰਾਏ ਆ, ਹਾਲੇ ਕੋਈ ਇਹਦੇ 'ਚ ਕਨਫਰਮ ਨਹੀਂ ਹੈਗਾ ਵੀ ਸਿਸਟਮ ਆਊ ਜਾਂ ਨਾ ਆਊਗਾ, ਨਾ ਹੋ ਸਕਦਾ ਨਾ ਆਵੇ, ਹੋ ਸਕਦਾ ਆ ਜੇ। ਜੇ ਆਊਗਾ ਤਾਂ ਅਸੀਂ ਪਹਿਲਾਂ ਅਪਡੇਟ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਆਊ ਜਾਂ ਨਹੀਂ ਆਊਗਾ।
ਅੱਛਾ ਬਾਈ, ਇੱਕ ਹੋਰ ਗੱਲ ਹੈ ਵੀ ਮੰਨ ਲਓ ਜਿਵੇਂ ਮੌਸਮ ਦਾ ਇਸ ਸਾਲ ਆਹ ਹਾਲਾਤ ਰਹੇ ਆ, ਕੀ ਲੱਗਦਾ ਇਹਦਾ ਕਾਰਨ, ਮੈਂ ਇਹ ਮਤਲਬ ਕੁਦਰਤੀ ਕਾਰਨ ਕੀ ਨੇ ਵੀ ਜਿਹੜੇ ਇੰਨੇ ਜ਼ਿਆਦਾ ਮੀਂਹ ਪੈਣ ਦਾ ਕਾਰਨ? ਤੁਸੀਂ ਚਲੋ ਜੂਨ ਦੇ ਵਿੱਚ ਦੱਸਤਾ ਕਿ ਪੈਣਗੇ, ਪਰ ਉਹਨਾਂ ਦੇ ਕਾਰਨ ਕੀ ਆ ਵੀ ਜਿਹੜੇ ਇੰਨੇ ਭਾਰੀ ਮੀਂਹ ਪੈ ਰਿਹਾ, ਇੰਨਾ ਨੁਕਸਾਨ ਹੋ ਰਿਹਾ ਲੋਕਾਂ ਦੇ?
ਉਹਦੇ ਕਾਰਨ ਇਹ ਨਹੀਂ ਜੀ, ਮਤਲਬ ਕਿ ਲੋ ਪ੍ਰੈਸ਼ਰ ਮੌਨਸੂਨ ਸੀਜ਼ਨ ਵਿੱਚ ਜ਼ਿਆਦਾ ਬਣਦੇ ਹੁੰਦੇ ਨੇ।
ਹੂੰ
ਪਹਿਲਾਂ ਕੀ ਹੁੰਦਾ ਸੀਗਾ, ਪਹਿਲਾਂ 1988 ਤੋਂ ਪਹਿਲਾਂ ਜਿਹੜੇ ਲੋ ਪ੍ਰੈਸ਼ਰ ਬਣਦੇ ਸੀ, ਪੰਜਾਬ 'ਚ ਜ਼ਿਆਦਾ ਮੀਂਹ ਦਿੰਦੇ ਸੀ ਉਹ।
ਹੂੰ
ਤੇ ਬਾਅਦ 'ਚ ਇਹ ਤੋਂ ਬਾਅਦ 1988 ਤੋਂ ਬਾਅਦ ਜਿਹੜੇ ਮਾਹੌਲ ਘੱਟ ਗਏ ਸੀ ਲੋ ਪ੍ਰੈਸ਼ਰ ਆਉਂਦੇ ਪੰਜਾਬ 'ਚ, ਇੱਕ ਅੱਧਾ ਸਿਸਟਮ ਆ ਜਾਂਦਾ ਸੀ ਸਾਲ ਵਿੱਚ ਦੀ।
ਹੂੰ
ਪਰ ਇਸ ਵਾਰ ਕੀ ਚੱਲ ਰਿਹਾ, ਨਿਊਟਰਲ ਕੰਡੀਸ਼ਨ ਦੇ ਚੱਲਦੇ ਆ ਪੈਸੀਫਿਕ ਓਸ਼ਨ ਦੇ ਵਿੱਚ ਤੇ IOD positive ਚੱਲ ਰਿਹਾ ਸੀਗਾ, ਮਤਲਬ ਕਿ ਹਿੰਦ ਮਹਾਸਾਗਰ ਦੇ ਟੈਂਪਰੇਚਰ ਸਮੁੰਦਰੀ ਸਤ੍ਹਾ ਤੇ ਜ਼ਿਆਦਾ ਸੀਗੇ, ਜਿਹਦਾ ਕਰਕੇ ਜਿਹੜੇ ਬੰਗਾਲ ਦੀ ਖਾੜੀ ਤੋਂ ਲੋ ਪ੍ਰੈਸ਼ਰ ਘੱਟ ਦਬਾਅ ਦੇ ਖੇਤਰ ਉੱਠਦੇ ਸੀ, ਉਹ ਸਿੱਧੇ ਮੈਦਾਨੀ ਖੇਤਰਾਂ ਵੱਲ ਨੂੰ ਵੱਧਦੇ ਸੀ।
ਹੂੰ ਹੂੰ
ਲਗਾਤਾਰ back to back low pressure area ਬਣਦੇ ਰਹੇ ਆ।
ਠੀਕ ਹੈ।
ਖਾਸ ਕਰਕੇ ਅਗਸਤ ਮਹੀਨੇ ਜਿਹੜੇ 2-3 ਘੱਟ ਦਬਾਅ ਦੇ ਖੇਤਰ ਸਿੱਧੇ ਤੌਰ ਤੇ ਪੰਜਾਬ ਨੂੰ ਭਾਰੀ ਤੋਂ ਭਾਰੀ ਮੀਂਹਾਂ ਨਾਲ ਪ੍ਰਭਾਵਿਤ ਕਰਕੇ ਗਏ।
ਹੂੰ
ਉਹਦਾ ਕਰਕੇ ਕਿਉਂਕਿ ਹਿੰਦ ਮਹਾਸਾਗਰ ਦੇ ਟੈਂਪਰੇਚਰ ਜਦੋਂ ਜ਼ਿਆਦਾ ਹੁੰਦੇ ਆ, ਉਦੋਂ ਟ੍ਰੋਪੀਕਲ ਐਕਟੀਵਿਟੀ ਜਿਹੜੀ ਜ਼ਿਆਦਾ ਹੁੰਦੀ ਆ, ਮਤਲਬ ਕਿ ਜਿਹੜੇ ਲੋ ਪ੍ਰੈਸ਼ਰ ਬੰਗਾਲ ਦੀ ਖਾੜੀ ਤੋਂ ਮੌਨਸੂਨੀ ਬਣਨੇ ਸੀਗੇ, ਉਹ ਜ਼ਿਆਦਾ ਇੰਟੈਂਸਿਟੀ ਦੇ ਨਾਲ ਤੇ ਜ਼ਿਆਦਾ ਤੀਬਰਤਾ ਦੇ ਨਾਲ ਬਣੇ ਆ।
ਹੂੰ ਹੂੰ ਇਸ ਵਾਰ ਬਈ ਆਹ ਮੌਨਸੂਨ 'ਚ ਕਿੰਨਾ ਮੀਂਹ ਪੈ ਚੁੱਕਿਆ, ਮਤਲਬ ਆਮ ਨਾਲੋਂ ਵੱਧ ਕਿੰਨਾ ਪੈ ਚੁੱਕਿਆ?
ਹੁਣ ਤੱਕ ਜੀ 600 ਮਿਲੀਮੀਟਰ ਤੋਂ ਪਲੱਸ ਮੀਂਹ ਪੈ ਚੁੱਕਿਆ ਹੈਗਾ, ਮਤਲਬ ਕਿ ਆਮ ਤੌਰ ਤੇ 430 ਮਿਲੀਮੀਟਰ ਹੁਣ ਤੱਕ ਮੀਂਹ ਪੈਣੇ ਚਾਹੀਦੇ ਸੀਗੇ, ਜਦ ਕਿ 600 ਦੇ ਕਰੀਬ ਪੈ ਚੁੱਕਿਆ, ਮਤਲਬ ਕਿ 40-50% ਮੀਂਹ ਇਸ ਵਾਰ ਜ਼ਿਆਦਾ ਪੈ ਚੁੱਕੇ ਨੇ।
ਹੂੰ
ਜਿਹੜੇ ਹਲੇ ਮਤਲਬ ਕਿ 30 ਸਤੰਬਰ ਤੱਕ ਮੌਨਸੂਨ ਸੀਜ਼ਨ ਹੁੰਦਾ ਗਾ, ਹਲੇ ਚੱਲਦਾ ਰਹਿਣਾ ਕੰਮ ਅੱਗੇ ਵੀ।
ਮਾਨਸੂਨ ਮਤਲਬ ਹਾਲੇ ਵੀ ਪਏ ਅੱਗੇ। ਹੂੰ
ਉੱਦਾਂ ਭਾਰੀ ਮੀਂਹ ਤਾਂ ਨਹੀਂ ਹੈਗਾ ਹਲੇ 20 ਸਤੰਬਰ ਤੱਕ ਕੋਈ ਵੱਡੇ ਪੱਧਰ ਤੇ ਮੀਂਹ ਨਹੀਂ ਹੈਗਾ, ਟੁੱਟਵੀਆਂ ਜਾਂ ਕਾਰਵਾਈਆਂ ਥੋੜ੍ਹੇ ਬਹੁਤ ਖੇਤਰਾਂ 'ਚ ਹੋ ਸਕਦੀਆਂ। ਹਾਲਾਂਕਿ ਮੌਨਸੂਨ ਸੀਜ਼ਨ ਵਿੱਚ ਚੇਂਜ ਜ਼ਰੂਰ ਆਉਂਦਾ ਰਹਿੰਦਾ ਹੈਗਾ, ਮੌਨਸੂਨ ਵਿੱਚ ਕਦੇ ਵੀ 5-7 ਦਿਨਾਂ ਵਿੱਚ ਸਿਸਟਮ ਇੱਕਦਮ ਬਣ ਕੇ ਆ ਜਾਂਦਾ ਹੁੰਦਾ ਗਾ, ਉਹ ਆਪਾਂ ਕਹਿ ਨਹੀਂ ਸਕਦੇ, ਜਿੱਦਾਂ ਬਣੂਗਾ ਤਾਂ ਕੋਈ ਅੱਗੇ ਅਪਡੇਟ ਕਰਦੇ ਰਹਾਂਗੇ ਆਪਾਂ।
ਠੀਕ ਹੈ। ਅੱਛਾ ਬਈ, ਇਹਦੇ ਨਾਲ ਹੀ ਸਵਾਲ ਆ ਕਿ ਇਸ ਸਾਲ ਚਲੋ ਭਾਰੀ ਨੁਕਸਾਨ ਹੋ ਗਿਆ, ਕੀ ਇਹ ਆਉਣ ਵਾਲੇ ਸਾਲਾਂ ਵਿੱਚ ਵੀ ਇਸੇ ਤਰੀਕੇ ਨਾਲ ਹੋ ਸਕਦਾ ਹੈ?
ਹਾਂਜੀ।
ਜਿਹੜਾ ਮੌਸਮ ਹੈ ਲਗਾਤਾਰ, ਤੁਸੀਂ ਆਖਿਆ ਕਿ 88 ਤੋਂ ਬਾਅਦ ਵੀ ਹੁਣ ਬਦਲਦਾ ਨਜ਼ਰ ਆ ਰਿਹਾ ਲਗਾਤਾਰ, ਅਗਲੇ ਹੋਰਾਂ ਸਾਲਾਂ ਵਿੱਚ ਵੀ ਇਹ ਕੁਝ ਵਾਪਰ ਸਕਦਾ?
ਬਿਲਕੁਲ ਜੀ, ਕਲਾਈਮੇਟ ਚੇਂਜ ਹੋ ਰਹੇ ਨੇ ਹਨਾ, ਤਾਂ ਆਪਾਂ ਕਹਿ ਸਕਦੇ ਹਾਂ ਵੀ ਕਈ ਵਾਰ ਇਹ ਨਹੀਂ ਹੈਗਾ ਵੀ ਐਤਕੀ ਮੀਂਹ ਜ਼ਿਆਦਾ ਪੈ ਗਿਆ ਤਾਂ ਕਲਾਈਮੇਟ ਚੇਂਜ ਹੋ ਗਿਆ।
ਹੂੰ ਹਾਂ
ਕਲਾਈਮੇਟ ਚੇਂਜ ਇੱਕ ਸਾਲ ਦੇ ਵਿੱਚ ਜੇ ਕੋਈ ਵਰਤਾਰਾ ਵਾਪਰਿਆ, ਉਹਦੇ ਨਾਲ ਕਲਾਈਮੇਟ ਚੇਂਜ ਨਹੀਂ ਹੁੰਦਾ। ਕਲਾਈਮੇਟ ਚੇਂਜ ਹੁੰਦਾ ਜਦੋਂ ਇੱਕੋ ਟਰੈਂਡ, ਜਿਹੜੇ ਟੈਂਪਰੇਚਰ ਨੇ, ਮਤਲਬ ਕਿ ਗਰਮੀ ਆਉਂਦੀ ਹੈ ਜਿਹੜੀ, ਉਹ ਲਗਾਤਾਰ ਵੱਧਦੇ ਜਾਣ ਕਈ ਸਾਲ, ਲਗਭਗ 15-20 ਸਾਲ ਹਨਾ, ਉਹਨੂੰ ਆਪਾਂ ਕਲਾਈਮੇਟ ਚੇਂਜ ਕਹਿੰਦੇ ਹੈਗੇ।
ਹੂੰ ਜੀ।
ਜੇ ਹੁਣ ਇਹੀ ਮੀਂਹ ਨੇ ਜਿਹੜੇ ਅਗਲੇ 10-15 ਸਾਲ ਕੰਟੀਨਿਊ ਇੱਕ ਦੋ ਸਾਲ ਛੱਡ ਕੇ ਪੈਂਦੇ ਨੇ, ਤਾਂ ਆਪਾਂ ਇਹਨੂੰ ਕਲਾਈਮੇਟ ਚੇਂਜ ਕਹਾਂਗੇ।
ਇਹ ਕਵਾਂਗੇ ਆਪਾਂ।
ਹਾਂ, ਕਲਾਈਮੇਟ ਚੇਂਜ ਇਹ ਨਹੀਂ ਹੁੰਦਾ ਵੀ ਇੱਕ ਵਾਰੀ ਮੀਂਹ ਪੈ ਗਿਆ ਆਪਾਂ ਹੁਣ ਕਲਾਈਮੇਟ ਚੇਂਜ ਕਹਿ ਦਿਆਂਗੇ ਇਹਨੂੰ।
ਹਾਂ।
ਕਲਾਈਮੇਟ ਚੇਂਜ ਉਦੋਂ ਹੁੰਦਾ ਜਿਹੜਾ 15 ਤੋਂ 20 ਸਾਲਾਂ ਦੇ ਵਿੱਚ ਮੌਸਮ ਦੇ ਵਿੱਚ ਚੇਂਜ ਆਇਆ।
ਅੱਛਾ, ਇਹ ਜਿਹੜੇ ਮਤਲਬ ਇਦਾਂ ਦੇ ਮੀਂਹ ਆਉਣ ਦੇ ਵਿੱਚ ਕੋਈ ਇਨਸਾਨਾਂ ਦੀਆਂ ਗਲਤੀਆਂ ਵੀ ਹੈਗੀਆਂ ਨੇ, ਤੁਹਾਨੂੰ ਲੱਗਦਾ ਕੁਝ?
ਇਨਸਾਨਾਂ ਦੀਆਂ ਗਲਤੀਆਂ ਤਾਂ ਹੈਗੀਆਂ ਜੀ ਬਹੁਤ, ਮਤਲਬ ਕਿ ਕਹਿ ਸਕਦੇ ਹੈਗੇ, ਪਰ ਅਸੀਂ ਤਾਂ ਮੌਸਮ ਵਾਲੇ ਪੱਖ ਤੋਂ ਇਹੀ ਕਹਿ ਸਕਦੇ ਹਾਂ ਕਿ ਮੀਂਹ ਨੇ ਜਿਹੜੇ ਅਸੀਂ ਫੈਕਟਰ ਬੇਸਡ ਗੱਲ ਕਰਦੇ ਹੈਗੇ, ਤੱਥਾਂ 'ਤੇ ਆਧਾਰਿਤ ਗੱਲ ਕਰਦੇ ਹਾਂ ਵੀ ਉਹ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ ਆਲਰੇਡੀ ਹੈ ਨਾ।
ਹੂੰ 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 ਬਿਲਕੁਲ।
ਹਾਂ,
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਜਾਣਕਾਰੀ ਦੇਣ ਲਈ ਜੀ।
ਮਿਹਰਬਾਨੀ, ਧੰਨਵਾਦ।
ਇਸ ਤੋਂ ਅਗਲੀਆਂ ਜਾਣਕਾਰੀ ਤੁਹਾਡੇ ਪੇਜ ਤੇ ਮਿਲਦੀਆਂ ਰਹਿਣਗੀਆਂ ਸਾਰੀਆਂ।
ਹਾਂਜੀ, ਮੌਸਮ ਪੰਜਾਬ ਦਾ ਚੈਨਲ 'ਤੇ ਲਗਾਤਾਰ ਕੰਟੀਨਿਊ ਅਪਡੇਟ ਕਰਦੇ ਰਹਿੰਦੇ ਹਾਂ ਆਪਾਂ।
ਮਤਲਬ ਤੁਹਾਡੀ ਜਿਹੜੀ ਜਾਣਕਾਰੀ ਹੁੰਦੀ ਆ, ਉਹ ਤੁਹਾਡੀ ਵੀ ਦਿਨੋਂ ਦਿਨ ਜਾਣਕਾਰੀ ਹੋਰ ਸਟੀਕ ਹੁੰਦੀ ਜਾਂਦੀ ਹੋਊਗੀ।
ਬਿਲਕੁਲ ਜੀ ਬਿਲਕੁਲ, ਅਸੀਂ ਦੇਖੋ, ਮੌਸਮ ਵਾਲੇ ਯੰਤਰ ਵੀ ਇੰਸਟਾਲ ਕਰ ਰਹੇ ਹੈਗੇ, ਹਨਾ।
ਹੂੰ
ਰੀਅਲ ਟਾਈਮ ਡਾਟਾ ਜਿੰਨਾ ਆਪਣੇ ਕੋਲ ਜ਼ਿਆਦਾ ਹੋਊ, ਉਨੀ ਐਕੂਰੇਸੀ ਜ਼ਿਆਦਾ ਹੋਊਗੀ।
ਹੂੰ
ਹੁਣ ਕਈ ਵਾਰ ਆਪਣੇ ਬਾਹਰੋਂ ਦੋਸਤ ਮਿੱਤਰ ਆਉਂਦੇ, ਉਹ ਕਹਿ ਦਿੰਦੇ ਵੀ ਜੇ ਕੈਨੇਡਾ ਅਮਰੀਕਾ ਦਾ 4 ਵਜੇ ਐਪ ਨੇ ਮੀਂਹ ਦਿਖਾਤਾ, ਮੀਂਹ ਆ ਜਾਂਦਾ ਗਾ, ਆਪਣੇ ਕਿਉਂ ਨਹੀਂ ਆਉਂਦਾ ਗਾ, ਹਨਾ?
ਹਾਂ ਹਾਂ
ਵੀ ਮੈਂ ਉਹਨਾਂ ਨੂੰ ਇਹ ਕਹਿਣਾ ਵੀ ਉਹਨਾਂ ਕੋਲ ਰੀਅਲ ਟਾਈਮ ਡਾਟਾ ਜਿਹੜਾ ਬਹੁਤ ਜ਼ਿਆਦਾ ਹੈਗਾ, ਆਪਣੇ ਕੋਲ ਬਹੁਤ ਜ਼ਿਆਦਾ ਘੱਟ ਹੈ ਇੰਡੀਆ ਕੋਲ।
ਹੂੰ ਹੂੰ
ਹੁਣ ਆਪਣੇ ਗਿਣਤੀ ਦੇ ਵਿੱਚ 25-30 ਵੈਦਰ ਸਟੇਸ਼ਨ ਨੇ ਜਿਹੜੇ ਰੀਅਲ ਟਾਈਮ ਡਾਟਾ ਪ੍ਰੋਵਾਈਡ ਕਰਾਉਂਦੇ ਨੇ ਸਰਕਾਰੀ ਏਜੰਸੀ ਦੇ, ਉਹਨਾਂ ਵਿੱਚੋਂ ਸਾਰੇ 5-7 ਚੱਲਦੇ ਨੇ, ਬਾਕੀ ਕੋਈ ਖਰਾਬ ਹੋਇਆ ਪਿਆ, ਕੋਈ ਕੁਛ ਹੋਇਆ ਪਿਆ, ਬੰਦ ਹੋਏ ਪਏ ਨੇ, ਕਿਸੇ ਦੀ ਰਿਪੇਅਰ ਨਹੀਂ ਕਰਾਈ ਜਾ ਰਹੀ।
ਹੂੰ
ਜਿਹੜੇ 5-7 ਚੱਲਦੇ ਸੀਗੇ, ਉਹ ਵੀ ਸਰਕਾਰੀ ਏਜੰਸੀ IMD ਨੇ ਬੰਦ ਕਰ ਦਿੱਤੇ।
ਹੂੰ
ਸਟਾਫ ਦੇਖ ਸਕਦਾ ਇਕੱਲਾ, ਪਬਲਿਕ ਡਾਟਾ ਯੂਜ਼ ਨਹੀਂ ਕਰ ਸਕਦੀ ਗੀ।
ਹੂੰ
ਸੋ ਸਾਨੂੰ ਰੀਅਲ ਟਾਈਮ ਡਾਟਾ ਦੇਖਣ ਵਿੱਚ ਬਹੁਤ ਦਿੱਕਤ ਆ ਰਹੀ ਸੀਗੀ, ਤੇ ਜੇ ਜਿੰਨਾ ਆਪਣੇ ਕੋਲ ਰੀਅਲ ਟਾਈਮ ਡਾਟਾ ਹੋਊ, ਉਨੀ ਐਕੂਰੇਸੀ ਫੋਰਕਾਸਟ ਦੀ ਜ਼ਿਆਦਾ ਹੋਊਗੀ।
ਹੂੰ
ਹੁਣ ਅਸੀਂ ਆਪਦੇ ਮੌਸਮ ਵਾਲੇ ਯੰਤਰ AWS ਲਾਏ ਨੇ ਦੋ, ਮੈਂ ਆਲਰੇਡੀ ਲਾ ਚੁੱਕਿਆ ਗਾ, ਤੇ ਆਉਣ ਵਾਲੇ ਟਾਈਮ ਵਿੱਚ ਇਹਨਾਂ ਨੂੰ ਹੋਰ ਵਧਾਵਾਂਗੇ ਤਾਂ ਜੋ ਆਪਾਂ ਨੂੰ ਜਿਹੜੀ ਮੌਸਮ ਦੀ ਐਕੂਰੇਸੀ ਹੋਰ ਵਧਾਈ ਜਾ ਸਕੇ।
ਤੇ ਜਿਵੇਂ ਆਪਾਂ ਅਕਸਰ ਦੇਖਦੇ ਹਾਂ ਕਿ ਲੋਕ ਫੋਨ ਦੇ ਉੱਤੇ ਦੇਖਦੇ ਕਿ ਅੱਜ ਦਾ ਵੈਦਰ ਕੀ ਹੈ ਜਾਂ ਕੱਲ੍ਹ ਦਾ ਵੈਦਰ ਕੀ ਹੈ, ਉਹਨਾਂ ਨੂੰ ਕੰਮ ਹੁੰਦਾ ਕਿ ਉਹਦੇ ਉੱਤੇ ਹੁੰਦਾ ਕਿ ਅੱਜ ਮੀਂਹ ਪੈਣੇ ਆ, ਪਰ ਉਹ ਮੀਂਹ ਪੈਂਦੇ ਨਹੀਂ, ਜਾਂ ਹੁੰਦਾ ਕਿ ਮੀਂਹ ਨਹੀਂ ਪੈਣੇ ਤਾਂ ਮੀਂਹ ਆ ਜਾਂਦੇ ਆ।
ਪੈਂਦੇ ਨਹੀਂ। ਹਾਂ।
ਮਤਲਬ ਇਹਨਾਂ ਦਾ ਕੀ ਕਾਰਨ ਹੁੰਦਾ ਬਾਈ ਸਰ?
ਬਈ ਉਹੀ ਗੱਲ ਆ, ਰੀਅਲ ਟਾਈਮ ਡਾਟੇ ਤੇ ਆ ਕੇ ਗੱਲ ਖੜ ਜਾਂਦੀ ਆ।
ਹੂੰ
ਯੂਰਪ, ਅਮਰੀਕਾ, ਕੈਨੇਡਾ ਕੋਲ ਰੀਅਲ ਟਾਈਮ ਡਾਟਾ ਬਹੁਤ ਜ਼ਿਆਦਾ ਆ, ਮਤਲਬ ਕਿ ਇੰਨੇ ਜ਼ਿਆਦਾ AWS data ਉਹਨਾਂ ਕੋਲ, ਆਟੋਮੈਟਿਕ ਵੈਦਰ ਸਟੇਸ਼ਨ, ਜਿੱਥੇ ਕਿਤੇ ਮੀਂਹ ਪੈ ਰਿਹਾ ਹੈਗਾ, ਕਿੰਨੀ ਮਿਲੀਮੀਟਰ ਪੈ ਰਿਹਾ, ਕਿਹੜਾ ਏਅਰ ਪ੍ਰੈਸ਼ਰ ਕਿੰਨਾ ਡਿੱਪ ਕਰ ਰਿਹਾ, ਕਿੰਨਾ ਵੱਧ ਰਿਹਾ, ਹਨਾ, ਉਹ ਸਾਰਾ ਡਾਟਾ ਕੈਲੀਬ੍ਰੇਟ ਕਰਦੇ ਨੇ ਉਹ ਮਾਡਲ ਨਾਲ ਹੁੰਦੇ, ਫਿਰ ਐਪਾਂ ਤੱਕ ਵੀ ਨਾਲ ਹੁੰਦੇ ਜਾਣਕਾਰੀ ਪਹੁੰਚਦੀ ਵੀ ਆਹ ਏਰੀਏ 'ਚ 4 ਵਜੇ ਮੀਂਹ ਪਹੁੰਚ ਸਕਦਾ ਹੈਗਾ।
ਜੀ। ਹੂੰ ਹੂੰ
ਆਪਣੇ ਉਹ ਚੀਜ਼ ਨਹੀਂ ਹੈਗੀ ਗੀ, ਆਪਾਂ ਬਹੁਤ ਪਿੱਛੇ ਚੱਲ ਰਹੇ ਹਾਂ ਇਸ ਚੀਜ਼ ਦੇ ਵਿੱਚ। ਜਿੱਦੇ ਆਪਣੇ ਕੋਲ ਰੀਅਲ ਟਾਈਮ ਡਾਟਾ ਸਹੀ ਹੋ ਗਿਆ, ਹਨਾ, ਜ਼ਿਆਦਾ ਹੋ ਗਿਆ ਆਪਣੇ ਕੋਲ, ਫਿਰ ਆਪਣੀਆਂ ਐਪਾਂ ਵੀ ਦੱਸਣਗੀਆਂ ਵੀ ਭਾਈ 4 ਵਜੇ ਮੀਂਹ ਆਊਗਾ, 5 ਵਜੇ ਆਊਗਾ, ਪਰ ਆਊਗਾ ਵੀ।
ਹੂੰ ਹੂੰ ਵੱਡਾ ਨੁਕਸਾਨ ਵੀ ਜਿਹੜਾ ਬਚਾਇਆ ਜਾ ਸਕਦਾ ਉਹਦੇ ਨਾਲ।
ਬਚਾਇਆ ਜਾ ਸਕਦਾ ਜਿੰਨਾ ਰੀਅਲ ਟਾਈਮ ਡਾਟਾ ਆਪਣੇ ਕੋਲ ਜ਼ਿਆਦਾ ਹੋਊਗਾ, ਜਿੰਨੇ ਵੈਦਰ ਸਟੇਸ਼ਨ ਆਪਣੇ ਕੋਲ ਜ਼ਿਆਦਾ ਹੋਣਗੇ AWS, ਉਨਾ ਹੀ ਮਤਲਬ ਕਿ ਐਕੂਰੇਸੀ ਫੋਰਕਾਸਟ ਵਧੂਗਾ ਐਪਾਂ ਦਾ, ਮੌਸਮ ਦਾ।
ਬਿਲਕੁਲ, ਬਹੁਤ ਬਹੁਤ ਧੰਨਵਾਦ ਬਾਈ ਗੱਲਬਾਤ ਕਰਨ ਲਈ।
ਸ਼ੁਕਰੀਆ ਬਾਈ, ਧੰਨਵਾਦ।
ਜੀ। ਤਾਂ ਗੱਲਬਾਤ ਕੀਤੀ ਬਲਜਿੰਦਰ ਬਾਈ ਦੇ ਨਾਲ, ਸਾਰੀ ਜਿਹੜੀ ਜਾਣਕਾਰੀ ਤੁਹਾਨੂੰ ਦੱਸੀ ਹੈ ਕਿ ਜਿਹੜੀਆਂ ਅਫਵਾਹਾਂ ਫੈਲ ਰਹੀਆਂ ਨੇ ਕਿ ਭਾਈ 11 ਤੋਂ 15 ਵਿੱਚ ਭਾਰੀ ਮੀਂਹ ਪੈਣੇ ਆ, ਹੜ੍ਹ ਆ ਸਕਦੇ ਆ, ਤਾਂ ਉਦਾਂ ਦੀ ਹਾਲੇ ਤੱਕ ਕਹਿੰਦੇ ਆ ਕਿ ਕੋਈ ਗੱਲਬਾਤ ਨਹੀਂ ਹੈ। ਜੇਕਰ ਹੋਈ ਤਾਂ ਆਪਣੇ ਉਹ ਪੇਜ ਤੇ, ਮੌਸਮ ਪੰਜਾਬ ਦਾ ਜੋ ਪੇਜ ਆ, ਉਹਦੇ ਉੱਤੇ ਜਾਣਕਾਰੀ ਦੇ ਦੇਣਗੇ। ਤਾਂ ਹੋਰ ਗੱਲਾਂ ਬਾਤਾਂ ਵੀ ਕੀਤੀਆਂ, ਮੌਸਮ ਬਾਰੇ ਸਾਰੀ ਜਾਣਕਾਰੀ ਦਿੱਤੀ। ਦੇਖਦੇ lok awaz TV, ਧੰਨਵਾਦ।